ਸਤਾਰਾਂ ਸੌ ਤੇ ਗੱਲ ਬਿਕਰਮੀ ਕਾਠ ਦੀ, ਸੰਮਤ ਸਤਾਰਾਂ ਸੌ ਤੇ ਗੱਲ ਬਿਕਰਮੀ ਕਾਠ ਦੀ।
ਛੱਡ ਕੇ ਅਨੰਦਪੁਰ ਨੂੰ ਜਾਂ ਕਰ ਲਈ ਗੁਰਾਂ ਤਿਆਰੀ, ਛੱਡ ਕੇ ਅਨੰਦਪੁਰ ਨੂੰ ਜਾਂ ਕਰ ਲਈ ਗੁਰਾਂ ਤਿਆਰੀ।
ਮੀਨਾ ਪੂਦਾ ਜਾਣੋ ਸਰਦੀ ਪੈਂਦੀ ਕੈਰਾਂ ਦੀ, ਮੀਨਾ ਪੂਦਾ ਜਾਣੋ ਸਰਦੀ ਪੈਂਦੀ ਕੈਰਾਂ ਦੀ।
ਵਰਖਾ ਉਸ ਸਮੇਂ ਸੀ ਪੈਂਦੀ ਬਹੁਤੀ ਭਾਰੀ, ਵਰਖਾ ਉਸ ਸਮੇਂ ਸੀ ਪੈਂਦੀ ਬਹੁਤੀ ਭਾਰੀ।
ਮਾਇਆ ਵਰਤਣ ਜੋਗੀ ਵੰਡ ਦਿੱਤੀ ਵਿੱਚ ਸਿੱਖਾਂ ਦੇ, ਮਾਇਆ ਵਰਤਣ ਜੋਗੀ ਵੰਡ ਦਿੱਤੀ ਵਿੱਚ ਸਿੱਖਾਂ ਦੇ।
ਬਾਕੀ ਸਤਲੁਜ ਦੇ ਵਿੱਚ ਡੋਬ ਦਿੱਤੀ ਸੀ ਸਾਰੀ, ਬਾਕੀ ਸਤਲੁਜ ਦੇ ਵਿੱਚ ਡੋਬ ਦਿੱਤੀ ਸੀ ਸਾਰੀ।
ਲਾ ਕੇ ਅੱਗ ਸਾੜਤਾ ਬਾਕੀ ਕੁੱਲ ਸਮਾਨ ਹੈ, ਲਾ ਕੇ ਅੱਗ ਸਾੜਤਾ ਬਾਕੀ ਕੁੱਲ ਸਮਾਨ ਹੈ।
ਵੈਰੀ ਲੁੱਟ ਲਵੇ ਨਾ ਦਿਲ ਵਿੱਚ ਸੋਚ ਵਿਚਾਰੀ, ਵੈਰੀ ਲੁੱਟ ਲਵੇ ਨਾ ਦਿਲ ਵਿੱਚ ਸੋਚ ਵਿਚਾਰੀ।
ਤੁਰਦੇ ਵੇਖ ਗੁਰਾਂ ਨੂੰ ਰੋ ਪਈ ਪੁਰੀ ਅਨੰਦਾਂ ਦੀ, ਤੁਰਦੇ ਵੇਖ ਗੁਰਾਂ ਨੂੰ ਰੋ ਪਈ ਪੁਰੀ ਅਨੰਦਾਂ ਦੀ।
ਤੇਰੇ ਬਾਝ ਦਾਤਿਆ ਰੁਲ ਜਾਊ ਮੈਂ ਦੁਖਿਆਰੀ, ਤੇਰੇ ਬਾਝ ਦਾਤਿਆ ਰੁਲ ਜੂ ਮੈਂ ਦੁਖਿਆਰੀ।
ਤੇਰੇ ਬਾਝੋਂ ਦਾਤਾ ਗੁੰਮ ਰੌਣਕਾਂ ਮੇਰੀਆਂ, ਤੇਰੇ ਬਾਝੋਂ ਦਾਤਾ ਗੁੰਮ ਰੌਣਕਾਂ ਮੇਰੀਆਂ।
ਰਾਧਾ ਤੜਫ ਮਰੇਗੀ ਤੁਰ ਗਏ ਜਦੋਂ ਮਰਾਰੀ, ਰਾਧਾ ਤੜਫ ਮਰੇਗੀ ਤੁਰ ਗਏ ਜਦੋਂ ਮਰਾਰੀ।
ਤੈਨੂੰ ਦਿਓ ਵੀ ਦਿਓ ਤੇ ਆ ਕੇ ਸੀਸ ਝੁਕਾਵਣਗੇ, ਤੈਨੂੰ ਦੇਵੀ ਦਿਓ ਤੇ ਆ ਕੇ ਸੀਸ ਝੁਕਾਵਣਗੇ।
ਤੇਰੀ ਦੁਨੀਆ ਦੇ ਵਿੱਚ ਸਦਾ ਰਹੂ ਸਰਦਾਰੀ, ਤੇਰੀ ਦੁਨੀਆ ਦੇ ਵਿੱਚ ਸਦਾ ਰਹੂ ਸਰਦਾਰੀ।
ਮੂਰੇ ਲੱਗ ਪਿਆਰੇ ਦਇਆ ਸਿੰਘ ਜੀ ਤੁਰ ਪੈ ਸੀ, ਮੂਰੇ ਲੱਗ ਪਿਆਰੇ ਦਇਆ ਸਿੰਘ ਜੀ ਤੁਰ ਪੈ ਸੀ।
ਇੱਥੇ ਆਣ ਚੁੱਕਣਗੇ ਵੱਡੇ ਵੱਡੇ ਬਲਕਾਰੀ, ਇੱਥੇ ਆਣ ਚੁੱਕਣਗੇ ਵੱਡੇ ਵੱਡੇ ਬਲਕਾਰੀ।
ਪਿਛਲੀ ਬਾਹੀ ਰੋਕੀ ਗੁਰਾਂ ਦੇ ਸਾਹਿਬ ਅਜੀਤ ਨੇ, ਪਿਛਲੀ ਬਾਹੀ ਰੋਕੀ ਗੁਰਾਂ ਦੇ ਸਾਹਿਬ ਅਜੀਤ ਨੇ।
ਭਾਈ ਉਦੇ ਸਿੰਘ ਸੀ ਨਾਲ ਸੂਰਮਾ ਭਾਰੀ, ਭਾਈ ਉਦੇ ਸਿੰਘ ਸੀ ਨਾਲ ਸੂਰਮਾ ਭਾਰੀ।
ਤੁਰ ਗਏ ਭੇਸ ਬਦਲ ਕੇ ਗੁਰਾਂ ਦੇ ਮਹਿਲ ਦੋਵੇਂ ਹੀ, ਤੁਰ ਪਏ ਭੇਸ ਬਦਲ ਕੇ ਗੁਰਾਂ ਦੇ ਮਹਿਲ ਦੋਵੇਂ ਹੀ।
ਬਾਬੇ ਮਣੀ ਸਿੰਘ ਨੂੰ ਸੌਂਪੀ ਜ਼ਿੰਮੇਵਾਰੀ, ਬਾਬੇ ਮਣੀ ਸਿੰਘ ਨੂੰ ਸੌਂਪੀ ਜ਼ਿੰਮੇਵਾਰੀ।
ਛੋਟੇ ਲਾਲ ਗੁਰਾਂ ਦੇ ਨਾਲ ਸੀ ਦਾਦੀ ਮਾਤਾ ਦੇ, ਛੋਟੇ ਲਾਲ ਸੀ ਗੁਰਾਂ ਦੇ ਨਾਲ ਸੀ ਦਾਦੀ ਮਾਤਾ ਦੇ।
ਭਾਣਾ ਮਨ ਵਿਚਾਰੀ ਤੁਰ ਪਈ ਬਿਪਤਾ ਮਾਰੀ, ਭਾਣਾ ਮਨ ਵਿਚਾਰੀ ਤੁਰ ਪਈ ਬਿਪਤਾ ਮਾਰੀ।
ਸਰਸਾ ਨਦੀ ਤੇ ਪਹੁੰਚੇ ਆਣ ਜਦੋਂ ਜਰਨੈਲ ਸਿਆਂ, ਸਰਸਾ ਨਦੀ ਤੇ ਪਹੁੰਚੇ ਆਣ ਜਦੋਂ ਜਰਨੈਲ ਸਿਆਂ।
ਨੀਤੀ ਮੁਗਲ ਫੌਜ ਨੇ ਦਿਲ ਵਿੱਚ ਮਾੜੀ ਧਾਰੀ, ਨੀਤੀ ਮੁਗਲ ਫੌਜ ਨੇ ਦਿਲ ਵਿੱਚ ਮਾੜੀ ਧਾਰੀ।
ਦਿਲ ਵਿੱਚ ਮਾੜੀ ਧਾਰੀ।